ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਇੱਕ ਬੜਾ ਹੈਰਾਨੀਜਨਕ ਵਰਤਾਰਾ ਜਿਹੜਾ ਮੈਂ ਦੇਖਿਆ, ਹੈਰਾਨੀਜਨਕ ਇਸ ਕਰਕੇ ਹੈ ਕਿਉਂਕਿ ਮੈਂ ਪਹਿਲੀ ਵਾਰ ਦੇਖਿਆ ਉਹਨੂੰ, ਮੈਨੂੰ ਹੈਰਾਨੀਜਨਕ ਲੱਗ ਰਿਹਾ। ਕੁਦਰਤ ਦੇ ਵਿੱਚ ਤਾਂ ਕੁਛ ਵੀ ਹੈਰਾਨੀਜਨਕ ਨਹੀਂ ਹੁੰਦਾ, ਅਤੇ ਜੇ ਦੇਖੀਏ ਤਾਂ ਸਭ ਕੁਛ ਹੀ ਹੈਰਾਨੀਜਨਕ ਆ, ਬਹੁਤ ਹੈਰਾਨੀਜਨਕ। ਪਰ ਇਹ ਅੱਜ ਸਵੇਰੇ ਸਵੇਰੇ ਜਦੋਂ ਅਸੀਂ ਬੂਟਿਆਂ ਨੂੰ ਪਾਣੀ ਲਾ ਰਹੇ ਸੀ ਤਾਂ ਉਦੋਂ ਮੇਰਾ ਧਿਆਨ ਗਿਆ ਇੱਕਦਮ ਚੀਕੂ ਦੇ ਬੂਟੇ ਥੱਲੇ ਛਾਂ ਉੱਥੇ ਕਾਫੀ, ਅਤੇ ਕੋਲੀਅਸ ਦੇ ਪੌਦੇ ਲੱਗੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਅਤੇ ਇਹਦੇ ਵਿੱਚ ਇੱਕ ਤੁਹਾਨੂੰ ਕੁਛ ਕੋਲੀਅਸ ਦੇ ਪੌਦਿਆਂ ਵਰਗਾ ਹੀ ਦਿਖਾਈ ਦੇਊਗਾ ਜੇ ਤੁਸੀਂ ਧਿਆਨ ਨਾਲ ਦੇਖੋ ਤਾਂ। ਅਤੇ ਇਹ ਦੇਖੋ ਤੁਸੀਂ, ਮੈਨੂੰ ਲੱਗਿਆ ਕਿ ਕੁਛ ਹਲਚਲ ਹੋ ਰਹੀ ਆ ਉੱਥੇ। ਮੈਂ ਜਦੋਂ ਅੱਗੇ ਹੋ ਕੇ ਦੇਖਿਆ ਥੋੜ੍ਹਾ ਤਾਂ ਮੈਨੂੰ ਲੱਗਿਆ ਕਿ ਕੋਹੜ ਕਿਰਲਾ ਕੁਛ ਕਰ ਰਿਹਾ, ਟੋਆ ਪੱਟ ਰਿਹਾ। ਉਹ ਬੜੀ ਸ਼ਿੱਦਤ ਨਾਲ ਲੱਗਿਆ ਹੋਇਆ ਸੀਗਾ ਟੋਆ ਪੱਟਣ ਵਾਸਤੇ। ਅਤੇ ਮੈਂ ਜਦੋਂ ਥੋੜ੍ਹਾ ਉਹਦੇ ਕੋਲੇ ਗਈ ਤਾਂ ਉਹਨੇ ਮਤਲਬ ਆਪਣਾ ਮੂੰਹ ਪੂਰਾ ਖੋਲ੍ਹਿਆ ਅਤੇ ਮੈਨੂੰ ਡਰਾਉਣ ਦੀ ਕੋਸ਼ਿਸ਼ ਕੀਤੀ। ਤਾਂ ਉੱਥੋਂ ਮੈਨੂੰ ਇਹ ਮਹਿਸੂਸ ਹੋਇਆ ਕਿ ਇੱਥੇ ਕੋਈ ਇਹਦੀ ਬੜੀ ਕੀਮਤੀ ਚੀਜ਼ ਹੈ ਜਿਹਦੇ ਕੋਲੋਂ ਪਰਾਂ ਨਹੀਂ ਜਾਣਾ ਚਾਹੁੰਦਾ, ਮੈਨੂੰ ਡਰਾ ਰਿਹਾ। ਤਾਂ ਫਿਰ ਜਦੋਂ ਮੈਂ ਉਹਨੂੰ ਦੇਖ ਰਹੀ ਤਾਂ ਫਿਰ ਮੇਰੇ ਦਿਮਾਗ 'ਚ ਇੱਕਦਮ ਆਇਆ ਕਿ ਸ਼ਾਇਦ ਇਹ ਮਾਂ ਕੋਹੜ ਕਿਰਲੀ ਹੈ ਜਿਹੜੀ ਇਹ ਇੱਥੇ ਟੋਆ ਪੁੱਟ ਕੇ ਆਂਡੇ ਦੇਣਾ ਚਾਹੁੰਦੀ ਹੈ, ਕਿਉਂਕਿ ਅਸੀਂ ਦੇਖਦੇ ਹਾਂ ਜਿਹੜੇ ਰੈਪਟਾਈਲਸ ਹੁੰਦੇ ਆ ਮੋਸਟਲੀ, ਕੁਛ ਕੁ ਨੂੰ ਛੱਡ ਕੇ ਸੱਪਾਂ ਨੂੰ ਜਿਵੇਂ ਜਿਹੜੇ ਬੱਚੇ ਦਿੰਦੇ ਆ, ਤਾਂ ਜਿਹੜੇ ਰੈਪਟਾਈਲਸ ਹੈ ਜਦੋਂ ਆਂਡੇ ਦਿੰਦੇ ਆ ਤਾਂ ਉਹ ਧਰਤੀ ਦੇ ਵਿੱਚ ਟੋਆ ਪੁੱਟਦੇ ਆ, ਉਹਦੇ ਵਿੱਚ ਆਂਡੇ ਦਿੰਦੇ ਆ ਅਤੇ ਉਹਨੂੰ ਉੱਤੋਂ ਮਿੱਟੀ ਨਾਲ ਢੱਕ ਦਿੰਦੇ ਆ ਟੋਏ ਨੂੰ। ਤਾਂ ਉਹੀ ਬਿਲਕੁਲ ਸੇਮ ਵਰਤਾਰਾ ਮੈਂ ਪਹਿਲੀ ਵਾਰ ਦੇਖਿਆ ਲਾਈਫ ਦੇ ਵਿੱਚ ਕਿ ਕੋਹੜ ਕਿਰਲਾ ਕਰ ਰਿਹਾ ਸੀਗਾ। ਮੈਨੂੰ ਇਹ ਸੀ ਕਿ ਜਿਹੜਾ ਟੋਆ ਪੱਟ ਰਿਹਾ ਅਤੇ ਇਹ ਵੀ ਮੈਨੂੰ ਨਹੀਂ ਪਤਾ ਕਿ ਇਹਨੇ ਟੋਆ ਜਿਹੜਾ ਪੱਟਿਆ ਉਹ ਹੱਥਾਂ ਨਾਲ ਆਪਣੇ ਨਾਲ ਅੱਗੋਂ ਅਗਲਿਆਂ ਨਾਲ ਪੱਟਿਆ ਜਾਂ ਇਹਨੇ ਮੂੰਹ ਨਾਲ ਪੱਟਿਆ। ਪਰ ਜਿਹੜਾ ਇਹ ਹੁਣ ਕਰ ਰਿਹਾ ਤੁਸੀਂ ਦੇਖ ਰਹੇ ਹੋ, ਇਹ ਸਾਰਾ ਇਹ ਮੂੰਹ ਨਾਲ ਉਹਨੂੰ ਅੱਗੋਂ ਕੁਛ ਕਰ ਰਿਹਾ, ਮਿੱਟੀ ਉਹਦੇ ਉੱਤੇ ਸਿੱਟ ਰਿਹਾ, ਅਤੇ ਦੂਜੇ ਪਾਸਿਓਂ ਆਹ ਦੇਖੋ ਤੁਸੀਂ ਦੇਖ ਸਕਦੇ ਹੋ ਪੈਰਾਂ ਨਾਲ ਉਹਦੇ ਉੱਤੇ ਮਿੱਟੀ ਪਾ ਰਿਹਾ ਹੈ ਨਾ। ਅਤੇ ਪਰਲੇ ਪਾਸੇ ਉਹ ਸਿਰ ਨਾਲ ਮਿੱਟੀ ਨੂੰ ਕੁਛ ਕਰਦਾ ਸੀ ਉਹ, ਅਤੇ ਇੱਧਰਲੇ ਪਾਸਿਓਂ ਹੱਥਾਂ ਨਾਲ ਕਰਦਾ ਸੀਗਾ। ਆਹ ਦੇਖੋ ਇੱਧਰ ਤਾਂ ਸਿਰ ਨਾਲ ਇਹਨੂੰ ਜਿਵੇਂ ਆਪਾਂ ਕਹਿੰਦੇ ਦੁਰਮਟ ਨਾਲ ਕੁੱਟਦੇ ਆ ਨਾ, ਦਬਾ ਰਿਹਾ, ਅਤੇ ਇੱਧਰੋਂ ਆਹ ਦੇਖੋ ਹੱਥਾਂ ਨਾਲ ਉੱਥੇ ਮਿੱਟੀ ਨੂੰ ਪਾਉਂਦਾ ਹੈ, ਟੋਆ ਭਰ ਰਿਹਾ। ਅਤੇ ਇੱਥੋਂ ਫਿਰ ਮੈਨੂੰ ਅੰਦਾਜ਼ਾ ਹੋਇਆ ਕਿ ਨਹੀਂ, ਇਹ ਤਾਂ ਇਹਨੇ ਆਂਡੇ ਪਹਿਲਾਂ ਆਲਰੇਡੀ ਦੇ ਚੁੱਕੀ ਹੈ ਇੱਥੇ, ਅਤੇ ਹੁਣ ਉਸ ਥਾਂ ਨੂੰ ਮਿੱਟੀ ਦੇ ਨਾਲ ਕਵਰ ਕਰ ਰਹੀ ਹੈ।
ਤਾਂ ਤੁਸੀਂ ਇਹ ਵੀ ਦੇਖੋ ਕਿ ਇੱਥੇ ਜਦੋਂ ਅਸੀਂ ਪਾਣੀ ਲਾਇਆ ਤਾਂ ਇੱਥੋਂ ਗਈ ਨਹੀਂ ਇਹ। ਪਹਿਲਾਂ ਪੰਜ ਸੱਤ ਮਿੰਟ ਅਸੀਂ ਪਾਣੀ ਬੂਟਿਆਂ ਨੂੰ ਲਾਈ ਗਏ ਹਾਂ ਅਤੇ ਉਸ ਤੋਂ ਪਿੱਛੋਂ ਅੱਧਾ ਘੰਟਾ ਪਿੱਛੋਂ ਮੈਂ ਦੇਖਿਆ, ਮੈਂ ਬੈਠੀ ਸੀ ਇੱਥੇ ਕਿ ਕੁਛ ਇਹ ਆਪਣਾ ਕੰਮ ਕਰ ਰਿਹਾ ਅਤੇ ਮਿੱਟੀ ਦੇ ਨਾਲ ਪੂਰੀ ਤਰ੍ਹਾਂ ਲੱਥ ਪੱਥ ਹੋਇਆ ਪਿਆ। ਘੱਟੋ ਘੱਟ ਇਹਨੇ ਘੰਟਾ ਇੱਕ ਲਾਇਆ ਇਹਨੂੰ ਭਰਨ ਵਾਸਤੇ ਟੋਏ ਨੂੰ। ਪਹਿਲਾਂ ਦੇਖੋ ਰਾਤ ਨੂੰ ਲੱਗਿਆ ਹੋਣਾ ਇਹ ਪੱਟਣ, ਫਿਰ ਇਹਨੇ ਟੋਆ ਪੁੱਟਿਆ, ਫਿਰ ਇਹਨੇ ਵਿੱਚ ਆਂਡੇ ਦਿੱਤੇ ਅਤੇ ਹੁਣ ਉਹਨੂੰ ਆਹ ਦੇਖੋ ਤੁਸੀਂ ਲਗਭਗ ਇਹ ਭਰੀ ਬੈਠਾ ਪੂਰਾ ਮਿੱਟੀ ਨਾਲ। ਦੇਖੋ ਮਿੱਟੀ ਵਿੱਚ ਲੱਥ ਪੱਥ ਹੋਇਆ ਪਿਆ। ਫਿਰ ਇਹਨੇ ਉੱਤੇ ਪੱਤੇ ਸਿੱਟੇ ਉਸੇ ਤਰ੍ਹਾਂ ਬਿਲਕੁਲ ਕਿ ਉਹ ਨੈਚੁਰਲ ਲੱਗੇ, ਇਹ ਨਾ ਲੱਗੇ ਕਿਸੇ ਨੂੰ ਕਿ ਇਹਨੇ ਇੱਥੇ ਆਂਡੇ ਦਿੱਤੇ ਆ ਜਾਂ ਇੱਥੇ ਕੁਛ ਕੋਈ ਕੰਮ ਕੀਤਾ ਇਹਨੇ ਕਿਸੇ ਵੀ ਕਿਸਮ ਦਾ। ਬਿਲਕੁਲ ਸੇਮ ਇਹਨੇ ਉਵੇਂ ਹੀ ਹਾਲਾਤ ਬਣਾ ਤੇ ਮਿੱਟੀ ਦੇ ਉਸੇ ਤਰ੍ਹਾਂ ਹੀ ਨੈਚੁਰਲ। ਆਹ ਦੇਖੋ ਤੁਸੀਂ ਪੂਰਾ ਇਹਨੇ ਟੋਆ ਭਰਤਾ। ਟੀ ਵੀ ਦੇ ਵਿੱਚ ਦੇਖਿਆ ਸੀ ਕੱਛੂ ਕੁੰਮੇ ਸਮੁੰਦਰ ਕਿਨਾਰੇ ਆਂਡੇ ਦਿੰਦੇ ਆ, ਟੋਏ ਪੱਟਦੇ ਆ, ਮਗਰਮੱਛ ਦੇਖੇ ਸੀ, ਪਰ ਸੱਪ ਨਹੀਂ ਦੇਖੇ। ਇੱਕ ਤਾਂ ਮੈਂ ਸੱਪਾਂ ਦੇ ਆਂਡੇ ਜ਼ਰੂਰ ਦੇਖੇ ਆ ਧਰਤੀ ਦੇ ਵਿੱਚ, ਕਈ ਵਾਰੀ ਗੋਡੀ ਕਰੀਦੀ ਹੈ ਬੂਟਿਆਂ ਨੂੰ ਤਾਂ ਵਿੱਚੋਂ ਨਿਕਲ ਆਉਂਦੇ ਆ। ਅਤੇ ਕੋਹੜ ਕਿਰਲਿਆਂ ਦੇ ਆਂਡੇ ਵੀ ਨਹੀਂ ਦੇਖੇ ਕਦੇ। ਅਤੇ ਇਹ ਸੀ ਵੀ ਕੋਹੜ ਕਿਰਲੇ ਹੋ ਸਕਦਾ ਜਿਵੇਂ ਕਿਰਲੀਆਂ ਕੰਧਾਂ ਦੇ ਵਿੱਚ ਆਂਡੇ ਦਿੰਦੀਆਂ, ਵੀ ਇਹ ਵੀ ਕਿਤੇ ਕੋਹੜਾਂ ਦੇ ਵਿੱਚ ਆਂਡੇ ਦਿੰਦੇ ਹੋਣਗੇ, ਪਰ ਨਹੀਂ। ਇਹ ਬੜਾ ਦੇਖੋ ਤੁਸੀਂ ਅੱਜ ਵਧੀਆ ਮੈਂ ਦੇਖਿਆ ਨਜ਼ਾਰਾ। ਅਤੇ ਚਲੋ ਜੀ, ਹੁਣ ਇਹਨੇ ਆਪਦਾ ਸਾਰਾ ਨੂੰ ਪੂਰਾ ਕੰਪਲੀਟ ਕਰਤਾ ਅਤੇ ਹੁਣ ਇਹ ਚੱਲਿਆ। ਉਸ ਤੋਂ ਪਿੱਛੋਂ ਇਹਨੇ ਕੀ ਕੀਤਾ ਕਿ ਜਿੱਥੇ ਅਸੀਂ ਗਮਲਿਆਂ ਦੇ ਵਿੱਚ ਪਾਣੀ ਪਾਇਆ ਸੀਗਾ, ਉਸ ਥਾਂ 'ਤੇ ਇਹਨੇ ਜਾ ਕੇ ਆਪਣੇ ਆਪ ਨੂੰ ਵਾਸ਼ ਕੀਤਾ, ਪੂਰੀ ਤਰ੍ਹਾਂ ਇਹਨੇ ਧੋ ਲਿਆ। ਦੇਖੋ ਆਪਣੇ ਆਪ ਨੂੰ ਸਾਫ਼ ਕਰ ਰਿਹਾ ਇਹ। ਦੇਖੋ ਪੂਰੇ ਪੈਰ ਮਲ ਰਿਹਾ, ਹੱਥ ਪੈਰ ਸਾਰੀ ਮਿੱਟੀ ਇਹਨੇ ਲਾਹ ਲਈ ਹੈ ਨਾਲੋਂ। ਸਿਰਫ ਇੱਕ ਥਾਂ 'ਤੇ ਮਿੱਟੀ ਰਹਿ ਗਈ ਸੀ ਇਹਦੇ ਉਹ ਸਿਰ ਦੇ ਉੱਤੇ, ਅਤੇ ਸਿਰ ਤੋਂ ਇਹ ਤੋਂ ਫਿਰ ਮਿੱਟੀ ਹਾਲੇ ਲਾਹੀ ਨਹੀਂ ਗਈ ਸੀਗੀ, ਹੌਲੀ ਹੌਲੀ ਕੋਸ਼ਿਸ਼ ਕਰ ਰਿਹਾ ਸੀਗਾ। ਗਮਲੇ ਦੇ ਨਾਲ ਤੁਸੀਂ ਦੇਖ ਸਕਦੇ ਹੋ ਗਿੱਲਾ ਥਾਂ ਹੈਗਾ ਜਿਹੜਾ, ਇੱਥੇ ਸਿਰ ਮਾਰਦਾ ਇਹ ਮਿੱਟੀ ਲਾਹੁਣ ਵਾਸਤੇ ਸਿਰ ਤੋਂ। ਫਿਰ ਇਹਨੇ ਕੀੜੇ ਖਾਧੇ, ਭੁੱਖ ਲੱਗਿਆ ਹੀ ਹੋਣੀ, ਕਿਉਂਕਿ ਘੱਟੋ ਘੱਟ ਤਿੰਨ ਚਾਰ ਘੰਟੇ ਇਹਨੇ ਆਪਣਾ ਕੰਮ ਕੀਤਾ ਪੂਰਾ ਲਗਾਤਾਰ। ਅਤੇ ਉਸ ਤੋਂ ਪਿੱਛੋਂ ਇਹ ਚਿਹਰਾ ਦੇਖੋ ਆਪਣਾ ਦੁਬਾਰਾ ਫੇਰ ਸਾਫ਼ ਕਰਨ ਲੱਗ ਗਿਆ। ਕੀੜੇ ਖਾ ਕੇ ਫਿਰ ਆਪਦਾ ਜੀ ਇਹ ਮੈਨੂੰ ਲੱਗਦਾ ਇੱਥੋਂ ਚਲਿਆ ਗਿਆ। ਹੁਣ ਮੈਂ ਇਹ ਦੇਖੂੰਗੀ ਕਿ ਇੱਥੇ ਡੇਲੀ ਆਉਂਦੀ ਹੈ ਜਾਂ ਨਹੀਂ। ਕਈ ਵਾਰੀ ਹੁੰਦਾ ਨਿਗਰਾਨੀ ਰੱਖਦੇ ਆ, ਕੁਛ ਜੀਵ ਹੁੰਦੇ ਆ ਜਿਹੜੇ ਆਪਣੇ ਆਂਡਿਆਂ 'ਤੇ, ਤਾਂ ਇਹ ਮੈਂ ਦੇਖੂੰਗੀ। ਉਸ ਤੋਂ ਪਿੱਛੋਂ ਸੈਵਨ ਸਿਸਟਰਸ ਆ ਗਈਆਂ, ਪੰਛੀ ਤਾਂ ਆਉਂਦੇ ਹੀ ਰਹਿੰਦੇ ਆ ਘਰ, ਪਰ ਇਹ ਬੜਾ ਵਧੀਆ ਲੱਗਿਆ ਮੈਨੂੰ ਕਿ ਚਲੋ ਤਿੰਨ ਚਾਰ ਕੋਹੜ ਕਿਰਲੇ ਗਾਰਡਨ ਦੇ ਵਿੱਚ ਹੈਗੇ। Garden Lizard ਹੀ ਹੁੰਦੀ ਹੈ ਇਹ, ਇੱਥੇ ਰਹਿੰਦੇ ਆ। ਅਤੇ ਹੁਣ ਬੱਚੇ ਇਹਨਾਂ ਦੇ ਛੋਟੇ ਛੋਟੇ ਨਿਕਲਣਗੇ, ਫਿਰ ਉਹ ਦੇਖਾਂਗੇ, ਵਧੀਆ ਲੱਗਦਾ। ਇਹ ਜਿਹੜੀਆਂ ਚੀਜ਼ਾਂ ਇਹ ਇਹਨਾਂ ਦੀ ਗਿਣਤੀ ਘੱਟ ਰਹੀ ਹੈ। ਇੰਡੇਂਜਰ ਸਪੀਸੀਜ਼ ਇਹਨਾਂ ਵਿੱਚੋਂ ਕੁਛ ਸਨੇਕਸ ਹੋ ਗਏ ਜਾਂ ਇਹ ਜਿਵੇਂ ਕੱਛੂ ਕੁੰਮੇ ਹੋ ਗਏ, ਕੋਹੜ ਕਿਰਲੇ ਹੋ ਗਏ, ਇਹ ਖਤਰੇ ਦੀ ਕਗਾਰ 'ਤੇ ਜਿਹੜੀਆਂ ਪ੍ਰਜਾਤੀਆਂ ਉਹਨਾਂ ਵਿੱਚੋਂ ਆਉਂਦੇ ਆ। ਤਾਂ ਖੁਸ਼ੀ ਹੋਊਗੀ ਮੈਨੂੰ ਬੜੀ ਕਿ ਜੇਕਰ ਇਹ ਸਾਡੇ ਗਾਰਡਨ ਦੇ ਵਿੱਚ ਇਹਦੇ ਬੱਚੇ ਹੈ, ਉਹ ਵਧਣ ਫੁੱਲਣਗੇ, ਉਹਨਾਂ ਦੀ ਗਿਣਤੀ 'ਚ ਵਾਧਾ ਹੋਊਗਾ। ਪਹਿਲਾਂ ਕੋਚਰੀਆਂ, ਛੋਟੇ ਆਊਲ ਜਿਹੜੇ ਹੁੰਦੇ ਆ, ਉਹ ਵੀ ਸਾਡੇ ਘਰ ਸੱਤ ਅੱਠ ਹੈਗੇ ਆ, ਆਲ੍ਹਣੇ ਬਣਾ ਕੇ ਰਹਿੰਦੇ ਆ ਅਤੇ ਉਹਨਾਂ ਦੀ ਗਿਣਤੀ 'ਚ ਕਾਫੀ ਵਾਧਾ ਹੋਇਆ ਅਤੇ ਵਧੀਆ ਲੱਗਦਾ। ਜੇਕਰ ਤੁਸੀਂ ਕੁਦਰਤ ਦੇ ਵਿੱਚ ਕੁਛ ਆਪਣਾ ਚੰਗਾ ਯੋਗਦਾਨ ਪਾ ਰਹੇ ਹੋ ਤਾਂ ਉਹਨੂੰ ਸੁਧਾਰਨ ਦੇ ਵਿੱਚ ਜਾਂ ਉਹਨੂੰ ਵਧਣ ਫੁੱਲਣ ਦੇ ਵਿੱਚ ਉਹਦੀ ਤੁਸੀਂ ਥੋੜ੍ਹੀ ਜਿਹੀ ਮਦਦ ਕਰ ਰਹੇ ਹੋ ਤਾਂ। ਵੈਸੇ ਤਾਂ ਇਨਸਾਨ ਕੌਣ ਹੁੰਦਾ ਮਦਦ ਕਰਨ ਵਾਲਾ, ਪਰ ਫਿਰ ਵੀ ਚਲੋ। ਵੀਡੀਓ ਦੇਖਿਓ ਅਤੇ ਦੱਸਿਓ ਕਿਵੇਂ ਲੱਗੀ। Thanks for watching.